ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ ਐਲ ਐਲ ਪੀ ਦਾ ਸੀ ਈ ਓ ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ ਜੀ ਐਮ ਡੀ I C ਦੇ ਕੋਲੋਂ ਹੋਈ ਔਰ ਅਸੀਂ ਔਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਖਰੜ ਦੀ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ ਔਰ ਇੱਥੋਂ ਦੇ ਵਿਧਾਇਕ ਅਨਮੋਲ ਗਗਨਮਾਨ ਸਾਡੇ ਨਾਲ ਨੇ, ਕਿਉਂਕਿ ਅੱਜ ਇੱਕ ਵੱਡੀ ਸੌਗਾਤ ਜਿਹੜੀ ਹੈ ਇੱਥੋਂ ਦੇ ਅੱਠ ਵਾਰਡਾਂ ਨੂੰ ਮਿਲਣ ਜਾ ਰਹੀ ਹੈ, ਜਿਸ ਢੰਗ ਦੇ ਨਾਲ ਫੀਤਾ ਕੱਟ ਦਿੱਤਾ ਗਿਆ। ਮੈਮ, ਕਿਸ ਤਰ੍ਹਾਂ ਦੇਖਦੇ ਹੋ, ਖਰੜ ਦੀ ਜੇਕਰ ਗੱਲ ਕਰੀਏ, ਰੀਅਲ ਐਸਟੇਟ ਦਾ ਵੱਡਾ ਹੱਬ, ਲੇਕਿਨ ਮੂਲਭੂਤ ਸੁਵਿਧਾਵਾਂ ਜਿਹੜੀਆਂ ਨੇ, ਬੇਸਿਕ ਜਿਹੜੀਆਂ ਸੁਵਿਧਾਵਾਂ ਨੇ, ਉਸ ਤੋਂ ਵੀ ਵਾਂਝੇ ਨੇ ਲੋਕ। ਚਾਹੇ ਅਸੀਂ ਪੀਣ ਵਾਲੇ ਪਾਣੀ ਦੀ ਗੱਲ ਕਰੀਏ, ਸੀਵਰੇਜ ਦੀ ਗੱਲ ਕਰੀਏ, ਇੱਕ ਘੰਟੇ ਦਾ ਮੀਂਹ ਪੈਂਦਾ ਤੇ ਖਰੜ ਦੇ ਵਿੱਚ ਐਵੇਂ ਮਾਹੌਲ ਬਣ ਜਾਂਦਾ ਵੀ ਜਿਵੇਂ ਹੜ੍ਹ ਆਏ ਹੋਣ। ਇਸ ਸਿਚੁਏਸ਼ਨ ਤੋਂ ਕਦ ਤੱਕ ਖਰੜ ਵਾਸੀਆਂ ਨੂੰ ਨਿਜਾਤ ਮਿਲ ਪਾਊਗੀ?
ਦੇਖੋ, ਅੱਜ ਅਸੀਂ ਜਿਹੜਾ ਇਹ ਟਿਊਬਵੈੱਲ ਦਾ ਉਦਘਾਟਨ ਕੀਤਾ ਹੈ, ਤਿੰਨ ਕਰੋੜ ਦੇ ਟਿਊਬਵੈੱਲ ਨੇ ਜਿਹੜੇ ਕਿ ਅੱਠ ਟਿਊਬਵੈੱਲ ਲੱਗ ਰਹੇ ਨੇ। ਬਾਰਾਂ ਕਰੋੜ ਦੇ ਬਾਰਾਂ ਟਿਊਬਵੈੱਲ ਸਵਾ ਚਾਰ ਕਰੋੜ ਦੇ ਲੱਗ ਚੁੱਕੇ ਨੇ। ਸਵਾ ਕਰੋੜ ਦੇ ਟਿਊਬਵੈੱਲ ਚਾਰ ਅਸੀਂ ਹੋਰ ਅੱਗੇ ਜਿਹਦਾ ਤਖਮੀਨਾ ਤਿਆਰ ਕਰ ਦਿੱਤਾ ਹੈ। ਇਸ ਤੋਂ ਬਿਨਾਂ ਖਰੜ ਸ਼ਹਿਰ ਵਾਸਤੇ ਕਜੌਲੀ ਵਾਟਰ, ਜਿਹੜਾ ਕਿ ਇੱਕ ਸੌ ਸਤਾਰਾਂ ਕਰੋੜ ਦਾ ਪ੍ਰੋਜੈਕਟ ਹੈ, ਜਿਵੇਂ ਤੁਸੀਂ ਕਿਹਾ ਵੀ ਲੰਬੇ ਸਮੇਂ ਤੋਂ ਧਿਆਨ ਨਹੀਂ ਦਿੱਤਾ ਗਿਆ, ਧਿਆਨ ਦਿੱਤਾ ਨਹੀਂ ਗਿਆ, ਤਾਂ ਹੀ ਇੱਕ ਨਵੀਂ ਪਾਰਟੀ ਪੰਜਾਬ ਦੇ ਲੋਕਾਂ ਨੇ ਬਣਾਈ ਹੈ।
ਲੋਕਾਂ ਨਾਲ ਮੈਂ ਵਾਅਦਾ ਕੀਤਾ ਸੀ ਕਿ ਮੈਂ ਕਜੌਲੀ ਵਾਟਰ ਲੈ ਕੇ ਆਉਂਗੀ। ਕਜੌਲੀ ਵਾਟਰ ਮੈਂ ਪਹਿਲੇ ਛੇ ਮਹੀਨਿਆਂ ਦੇ ਵਿੱਚ ਪਾਸ ਕਰਵਾ ਲਿਆ ਸੀ ਜਦੋਂ ਮੈਂ ਐਮ ਐਲ ਏ ਬਣੀ ਜੀ, ਤੇ ਉਹਦਾ ਕੱਲ੍ਹ ਨੂੰ ਟੈਂਡਰ ਲੱਗ ਜਾਣਾ। ਇੱਕ ਸਾਲ ਦੇ ਅੰਦਰ ਲੋਕਾਂ ਦੇ ਪੀਣ ਦੀ ਪਾਣੀ ਦੀ ਜਿਹੜੀ ਸਮੱਸਿਆ ਹੈ, ਉਹ ਪਰਮਾਨੈਂਟ ਲਾਈਫ ਟਾਈਮ ਹੱਲ ਹੋ ਜਾਣੀ ਹੈ। ਕਦੇ ਕਿਸੇ ਪੀੜ੍ਹੀ ਨੂੰ ਕਮੀ ਨਹੀਂ ਆਉਣੀ, ਕਿਉਂਕਿ ਨਹਿਰੀ ਪਾਣੀ ਆ ਜਾਣਾ। ਉਸ ਤੋਂ ਬਾਅਦ ਆ ਗਿਆ ਤੁਸੀਂ ਜੋ ਗੱਲ ਕੀਤੀ ਹੈ ਕਿ ਸ਼ਹਿਰ ਓਵਰਫਲੋ ਕਰ ਜਾਂਦਾ, ਗੰਦਾ ਪਾਣੀ ਲੋਕਾਂ ਦੇ ਘਰਾਂ 'ਚ, ਕਿਸ਼ਤੀਆਂ ਬਣ ਜਾਂਦੀਆਂ, ਗਲੀਆਂ ਨਹਿਰਾਂ ਬਣ ਜਾਂਦੀਆਂ ਨੇ। ਉਹਦਾ ਕਾਰਨ ਹੈ ਕਿ ਜਿੰਨੀਆਂ ਚੋਆਂ ਸੀ, ਜਿੰਨੇ ਨਾਲੇ ਸੀ, ਉਹਨਾਂ ਉੱਤੇ ਪਿਛਲੇ ਸਰਕਾਰਾਂ ਦੇ ਦੌਰਾਨ ਕਲੋਨੀਆਂ ਬਣ ਗਈਆਂ, ਘਰਾਂ ਦੇ ਨਕਸ਼ੇ ਪਾਸ ਹੋ ਗਏ। ਸੋ ਪਾਣੀ ਨੇ ਤਾਂ ਆਪਣਾ ਰਾਹ ਕਿਸੇ ਰਸਤੇ ਬਣਾਉਣਾ ਹੀ ਹੈ। ਉਸ ਸਮੱਸਿਆ ਦੇ ਹੱਲ ਲਈ ਅਸੀਂ ਤੀਹ ਕਰੋੜ ਦੇ ਦੋ ਨਵੇਂ ਸੀਵਰੇਜ ਟਰੀਟਮੈਂਟ ਪਲਾਂਟ ਹੈ ਜਿਹੜੇ ਉਹ ਪਾਸ ਕੀਤੇ ਨੇ, ਜਿਹੜੇ ਕਿ ਖੂਨੀ ਮਾਜਰੇ ਜਿਹਦਾ ਕੰਮ ਸਟਾਰਟ ਹੋ ਗਿਆ ਹੈ। ਖੂਨੀ ਮਾਜਰੇ ਇੱਕ ਨਵਾਂ ਟਰੀਟਮੈਂਟ ਪਲਾਂਟ ਜਿਹੜਾ ਦੂਸਰਾ ਹੈ, ਉਹ ਜਲਦੀ ਉਹਦਾ ਕੰਮ ਸ਼ੁਰੂ ਹੋ ਜਾਣਾ। ਜਿਸ ਦਿਨ ਇਹ ਦੋਵੇਂ ਸੀਵਰੇਜ ਟਰੀਟਮੈਂਟ ਪਲਾਂਟ ਦਾ ਕੰਮ ਮੁਕੰਮਲ ਹੋ ਜਾਣਾ, ਆਪਣੇ ਸ਼ਹਿਰ ਦੇ ਵਿੱਚ, ਖਰੜ ਸ਼ਹਿਰ ਦੇ ਵਿੱਚ ਆ ਓਵਰਫਲੋ ਪਾਣੀ ਦੀ ਸਮੱਸਿਆ ਖਤਮ ਹੋ ਜਾਣੀ ਹੈ ਜੀ। ਤੇ ਬਾਕੀ ਸੜਕਾਂ ਦੀ ਸਮੱਸਿਆ ਇੱਕ ਸਾਲ ਦੇ ਅੰਦਰ ਅੰਦਰ ਪੂਰੀ ਕੋਸ਼ਿਸ਼ ਹੈ, ਇੱਕ ਸਾਲ ਦੇ ਅੰਦਰ ਇੱਕ ਵੀ ਸੜਕ ਹੈ ਜਿਹੜੀ ਖਰੜ ਦੀ ਹੈ, ਕੋਈ ਪੈਸੇ ਦੀ ਕਮੀ ਤਾਂ ਹੈ ਨਹੀਂ, ਪੈਸਾ ਕਿਤੋਂ ਮੰਗਣ ਨਹੀਂ ਜਾਣਾ, ਪੈਸੇ ਨੂੰ ਸਹੀ ਤਰੀਕੇ ਨਾਲ ਵਰਤਣ ਦੀ, ਯੂਜ਼ ਕਰਨ ਦੀ ਲੋੜ ਹੈ। ਇੱਕ ਸਾਲ ਦੇ ਅੰਦਰ ਅੰਦਰ ਪੂਰਾ ਸ਼ਹਿਰ ਅਸੀਂ ਪੱਕਾ ਕਰ ਦੇਵਾਂਗੇ। ਇਸ ਤੋਂ ਬਿਨਾਂ ਜਿਹੜੀਆਂ ਚੀਜ਼ਾਂ ਅੱਜ ਮੈਂ ਨਹੀਂ ਵੀ ਬੋਲ ਰਹੀ, ਆਉਣ ਵਾਲੇ ਸਮੇਂ 'ਚ ਤੁਹਾਨੂੰ ਉਦਘਾਟਨ ਤੇ ਬੁਲਾ ਕੇ, ਕਿਉਂਕਿ ਬੇਸਿਕ ਲੋੜਾਂ ਨੂੰ ਪਹਿਲਾਂ ਸਹੀ ਕਰ ਦਈਏ, ਫਿਰ ਸ਼ਹਿਰ ਦੀ ਖੂਬਸੂਰਤੀ ਲਈ, ਸ਼ਹਿਰ ਦੀਆਂ ਹੋਰ ਚੀਜ਼ਾਂ ਲਈ, ਸ਼ਹਿਰ ਦੇ ਵਿੱਚ ਇੱਕ ਖੇਡਾਂ ਦਾ ਸਟੇਡੀਅਮ ਬਣਾਉਣ ਦੇ ਲਈ, ਸ਼ਹਿਰ ਦੇ ਵਿੱਚ ਲੋਕਾਂ ਦੀ ਮੰਗ ਹੈ ਇੱਕ ਓਲਡ ਏਜ ਹੋਮ ਬਣਾਉਣ ਦੀ, ਇਹ ਸਾਰੇ ਦੇ ਸਾਰੇ ਜਿਹੜੇ ਲੋਕਾਂ ਦੀਆਂ ਮੰਗਾਂ ਦੇ ਅਨੁਸਾਰ ਅਸੀਂ ਖਰੜ ਸ਼ਹਿਰ ਨੂੰ ਇੱਕ ਪੂਰੇ ਦਾ ਪੂਰਾ, ਅੱਜ ਜਿੱਥੇ ਕਿਤੇ ਇਹਨੂੰ ਬੈਕਵਰਡ ਸ਼ਹਿਰ ਮੰਨ ਲਿਆ ਜਾਂਦਾ ਟਰਾਈ ਸਿਟੀ ਦੇ ਵਿੱਚ, ਇਹਨੂੰ ਖੂਬਸੂਰਤ ਬਣਾਵਾਂਗੇ। ਇਹਦੇ 'ਚ ਬੇਸਿਕ ਸਹੂਲਤਾਂ ਜਿਹੜੀਆਂ ਇਹਦੀਆਂ ਪੂਰੀਆਂ ਕਰਕੇ ਲੋਕਾਂ ਦੀ ਜ਼ਿੰਦਗੀ ਨੂੰ ਸੌਖਾ ਕਰਾਂਗੇ ਜੀ।
ਇਹ ਗਰੰਟੀ ਹੈ ਮੈਮ?
ਦੇਖੋ, ਗਰੰਟੀ ਤਾਂ
ਕਿਉਂਕਿ ਤੁਹਾਡੀ ਸਰਕਾਰ ਦੇ ਵਿੱਚ ਗਰੰਟੀ ਸ਼ਬਦ ਦੇ ਮਾਇਨੇ ਬਹੁਤ ਨੇ ਕਿ ਅਗਰ ਗਰੰਟੀ ਦਿੱਤੀ ਜਾਊਗੀ ਤਾਂ ਉਹ ਪੂਰੀ ਹੋਊਗੀ।
ਦੇਖੋ
ਤੁਸੀਂ ਸੜਕਾਂ ਦੀ ਗੱਲ ਕਰ ਰਹੇ ਹੋ ਕਿ ਇੱਕ ਸਾਲ ਦੇ ਵਿੱਚ ਇੱਥੋਂ ਦੀ ਸੜਕਾਂ ਦੀ ਹਾਲਤ ਜਿਹੜੀ ਹੈ ਸੁਧਰਦੀ ਨਜ਼ਰ ਆਏਗੀ, ਇਹ ਗਰੰਟੀ ਦੇ ਕੇ ਜਾ ਰਹੇ ਹੋ?
ਦੇਖੋ ਮੈਂ ਆਪਣੇ ਵੱਲੋਂ ਦਿਨ ਰਾਤ ਇੱਕ ਕਰ ਦੂੰਗੀ। ਮੇਰੀ ਜ਼ਿੰਮੇਵਾਰੀ ਇਸ ਟਾਈਮ ਮੈਂ ਐਮ ਐਲ ਏ ਹਾਂ, ਮੇਰੀ ਜ਼ਿੰਮੇਵਾਰੀ ਖਰੜ ਉੱਤੇ ਹੈ, ਮੇਰੇ ਕੋਲ ਖੁੱਲ੍ਹਾ ਟਾਈਮ ਹੈ ਅਤੇ ਬੜਾ ਹੀ ਕੰਮ ਸਿੱਖਣਾ ਅਤੇ ਬੜਾ ਕੰਮ ਹੁਣ ਮੈਂ ਕਰਨਾ ਅਤੇ ਮੈਂ ਲੋਕਾਂ ਨਾਲ ਵਾਅਦਾ ਕਰਦੀ ਹਾਂ ਵੀ ਆਪਣੀ ਕੰਮ ਕਰਨ ਦੀ ਸ਼ਿੱਦਤ ਦੇ ਵਿੱਚ ਕੋਈ ਕਮੀ ਨਹੀਂ ਛੱਡੂੰਗੀ। ਅਤੇ ਪਿੰਡਾਂ ਵਿੱਚ ਪੰਚਾਇਤਾਂ ਦੀਆਂ ਚੋਣਾਂ ਹੋ ਰਹੀਆਂ ਨੇ, ਮੈਨੂੰ ਉਮੀਦ ਹੈ ਕਿ ਸਭ ਤੋਂ ਵੱਧ ਜਿਹੜੀਆਂ ਸਰਬਸੰਮਤੀਆਂ ਨੇ ਉਹ ਹਲਕਾ ਖਰੜ 'ਚ ਹੋ ਰਹੀਆਂ ਨੇ। ਬੜੀ ਸ਼ਾਂਤੀਪੂਰਵਕ ਜਿਹੜੀਆਂ ਚੋਣਾਂ ਨੇ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਚੱਲ ਰਹੀਆਂ। ਮੇਰੇ ਪਿੰਡ ਵਾਸੀਆਂ ਨੂੰ ਇਹ ਗੱਲ ਦਾ ਪਤਾ ਹੈ, ਪਿੰਡ ਵਾਲਿਆਂ ਨੂੰ, ਅਫਸਰਾਂ ਨੂੰ ਵੀ ਪਤਾ ਹੈ ਅਤੇ ਸਰਪੰਚਾਂ ਨੂੰ ਵੀ ਪਤਾ ਵੀ ਮੈਂ ਕਿਸ ਤੋਂ ਇੱਕ ਰੁਪਇਆ ਲੈਣਾ ਨਹੀਂ। ਮੈਂ ਜਿਹੜਾ ਵੀ ਕੋਈ ਸਰਪੰਚ ਆਉਂਦਾ, ਮੈਂ ਕਿਹਾ ਵੀ ਮੈਨੂੰ ਕੰਮ ਕਰਨ ਵਾਲੇ ਬੰਦੇ ਚਾਹੀਦੇ ਆ। ਜਦੋਂ ਮੈਂ ਪਿੰਡਾਂ 'ਚ ਗਈ ਹਾਂ, ਹੁਣ ਪੋਜ਼ੀਟਿਵ ਮਾਹੌਲ ਹੋਣ ਦਾ ਕਾਰਨ ਇਹ ਵੀ ਹੈ, ਮੈਂ ਪਿੰਡਾਂ ਵਾਲਿਆਂ ਨੂੰ ਕਿਹਾ ਸੀ ਵੀ ਮੈਂ ਠਿਆਨੀ ਨਾ ਫੜੀ ਹੈ ਨਾ ਮੈਂ ਫੜਾਂ, ਮੈਨੂੰ ਸਿਰਫ ਤੁਸੀਂ ਸਰਪੰਚ ਉਹ ਦੇ ਦਿਓ ਜਿਹੜੇ ਕੰਮ ਕਰਨ, ਜਿਹੜੇ ਪੂਰੇ ਦਾ ਪੂਰਾ ਪੈਸਾ ਲਾਉਣ। ਤੇ ਮੈਨੂੰ ਅੱਛੀ ਰਿਪੋਰਟ ਆ ਰਹੀ ਹੈ, ਬੜੇ ਸੋਹਣੇ ਤਰੀਕੇ ਨਾਲ ਚੋਣਾਂ ਜਿਹੜੀਆਂ ਸਰਬਸੰਮਤੀਆਂ ਹੋ ਰਹੀਆਂ ਨੇ ਤੇ ਮੈਨੂੰ ਉਮੀਦ ਹੈ ਕਿ ਭਾਈਚਾਰਕ ਸਾਂਝ ਨੂੰ ਵਧਾਉਂਦੇ ਵੱਧ ਤੋਂ ਵੱਧ ਖਰੜ ਦੇ ਲੋਕ, ਸਿਆਣੇ ਲੋਕ ਵੱਧ ਤੋਂ ਵੱਧ ਜਿਹੜੀਆਂ ਸਰਬਸੰਮਤੀਆਂ ਕਰਕੇ ਖਰੜ ਸ਼ਹਿਰ, ਖਰੜ ਹਲਕੇ ਦਾ ਨਾਮ ਹੈ ਜਿਹੜਾ ਉਹ ਰੌਸ਼ਨ ਕਰਨਗੇ।
ਵਿਰੋਧੀ ਬੜੇ ਸਵਾਲ ਕਰ ਰਹੇ ਨੇ ਚੋਣਾਂ ਨੂੰ ਲੈ ਕੇ, ਕਹਿੰਦੇ ਪਰਚੇ ਨਹੀਂ ਭਰਨ ਦਿੱਤੇ ਜਾ ਰਹੇ, ਨਾਮਜ਼ਦਗੀਆਂ ਨਹੀਂ ਹੋ ਪਾ ਰਹੀਆਂ, ਇਸ ਤਰ੍ਹਾਂ ਦੇ ਐਲੀਗੇਸ਼ਨ ਲਾ ਰਹੇ ਸਰਕਾਰ ਦੇ ਉੱਪਰ।
ਨਹੀਂ, ਤੁਸੀਂ ਮੇਰੇ ਹਲਕੇ 'ਚ ਇਹ ਦਿੱਕਤ ਤੁਹਾਨੂੰ ਸੁਣੀ ਹੈ ਜੀ ਕਿਤੇ ਵੀ? ਦੇਖੋ, ਵਿਰੋਧੀਆਂ ਦਾ ਕੰਮ ਤੇ ਬੋਲਣਾ ਹੁੰਦਾ, ਹਰ ਸਰਕਾਰ ਦੇ ਵਿੱਚ ਆਪੋਜੀਸ਼ਨ ਕੁਛ ਨਾ ਕੁਛ ਕਹਿ ਦਿੰਦਾ, ਬਟ ਮੇਰੇ ਹਲਕੇ ਦੇ ਵਿੱਚ I think ਇਦਾਂ ਦੀ ਕੋਈ ਪ੍ਰੋਬਲਮ ਹਲੇ ਤੱਕ ਨਹੀਂ ਆਈ। ਕੋਈ ਅੱਜ ਤੋਂ ਬਾਅਦ ਐਵੇਂ ਕੋਈ ਬੋਲਣਾ ਸ਼ੁਰੂ ਕਰ ਦਵੇ ਤੇ ਮੈਂ ਕੁਛ ਕਹਿ ਨਹੀਂ ਸਕਦੀ। ਤੇ ਕੱਲ੍ਹ ਨੂੰ ਫਾਰਮ ਭਰਨ ਦੀ ਆਖਰੀ ਤਰੀਕ ਆ, ਜਿਹੜੇ ਵੀ ਸਰਪੰਚੀ ਦੀਆਂ ਚੋਣਾਂ ਮੇਰੇ ਖਿਆਲ 'ਚ ਗਿਆਰਾਂ ਬਾਰਾਂ ਵਜੇ ਤੱਕ ਤੁਸੀਂ ਆਪਣੇ ਫਾਰਮ ਭਰ ਦਿਓ। ਤੇ ਮੇਰੇ ਹਲਕੇ 'ਚ ਬੜਾ ਸ਼ਾਂਤੀਪੂਰਵਕ ਢੰਗ ਨਾਲ, ਲੋਕਤੰਤਰਿਕ ਤਰੀਕੇ ਦੇ ਨਾਲ, ਮੈਨੂੰ ਕਿਉਂਕਿ ਇਸ ਟਾਈਮ ਮੇਰੇ ਹਲਕੇ ਦਾ ਪਤਾ ਹੈ ਤੇ ਉਹਦੇ ਤੇ ਮੇਰੀ ਡਿਊਟੀ ਲੱਗੀ ਹੋਈ ਹੈ and I am doing my job, so ਅੱਛਾ ਜਾ ਰਿਹਾ ਐਂਡ ਪੂਰੇ ਪੰਜਾਬ ਦੇ ਵਿੱਚ ਵੀ ਅੱਛੀ ਤਰੀਕੇ ਨਾਲ ਜਿਹੜੀਆਂ ਚੋਣਾਂ ਹੋ ਰਹੀਆਂ ਨੇ।
ਇੱਕ ਆਖਰੀ ਸਵਾਲ ਕੰਗਣਾ ਰਣੌਤ ਨੂੰ ਲੈ ਕੇ, ਤੁਸੀਂ ਲੋਕਤੰਤਰਿਕ ਤਰੀਕਿਆਂ ਦੀ ਗੱਲ ਕੀਤੀ, ਲੋਕਤੰਤਰ ਦੀ ਗੱਲ ਕੀਤੀ, ਲੇਕਿਨ ਲਗਾਤਾਰ ਕੰਗਣਾ ਰਣੌਤ ਦੇ ਜਿਹੜੇ ਪੰਜਾਬ ਨੂੰ ਲੈ ਕੇ ਬਿਆਨ ਆ ਰਹੇ, ਪੰਜਾਬੀਆਂ ਨੂੰ ਲੈ ਕੇ ਬਿਆਨ ਆ ਰਹੇ, ਅੱਜ ਵੀ ਕੁਝ ਇਸੇ ਤਰ੍ਹਾਂ ਦੇ ਇੱਕ ਬਿਆਨ ਆਇਆ ਕਿ ਨਸ਼ਾ ਕਰਦੇ ਨੇ, ਉਤਪਾਤ ਮਚਾਉਂਦੇ ਨੇ, ਝਗੜਾ ਕਰਦੇ ਨੇ, ਇਸ ਤਰ੍ਹਾਂ ਦੀ ਲਾਅ ਐਂਡ ਆਰਡਰ the situation ਖਰਾਬ ਕਰਦੇ ਨੇ, ਇਸ ਤਰ੍ਹਾਂ ਦੀ ਗੱਲਾਂ ਪੰਜਾਬੀਆਂ ਬਾਰੇ ਕਹਿਣਾ।
ਦੇਖੋ, ਕੰਗਣਾ ਰਣੌਤ ਇੱਕ ਸਿਆਣੀ ਔਰਤ ਨਹੀਂ ਹੈ। ਪਿੱਛੋਂ ਜਿੱਦਾਂ ਚਾਬੀ ਦਿੱਤੀ ਜਾਂਦੀ ਹੈ ਉੱਦਾਂ ਬੋਲਣਾ ਸ਼ੁਰੂ ਕਰ ਦਿੱਤਾ। ਇਹ ਨਾਮ ਸੀਗਾ ਤੇ ਉਸ ਨੂੰ ਗਲਤ ਤਰੀਕੇ ਨਾਲ ਯੂਜ਼ ਕਰਨਾ। ਪੰਜਾਬੀਆਂ ਨੇ ਹਿਮਾਚਲ ਦੇ ਟੂਰਿਜ਼ਮ 'ਚ ਹਮੇਸ਼ਾ ਯੋਗਦਾਨ ਪਾਇਆ, ਕਿਸੇ ਟਾਈਮ ਸਾਡੇ ਪੰਜਾਬ ਦਾ ਹੀ ਹਿੱਸਾ ਸੀ ਤੇ ਪੰਜਾਬੀ ਲੋਕ ਜਿੱਥੇ ਸੁਰੱਖਿਅਤ ਮਾਹੌਲ ਬਣਾਉਣਾ ਹੋਵੇ ਉੱਥੇ ਪੰਜਾਬੀਆਂ ਨੂੰ ਤਰਜੀਹ ਦਿੱਤੀ ਜਾਂਦੀ ਹੈ। ਬੜੇ ਬੜੇ ਲੋਕਾਂ ਦੀ ਸਿਕਿਉਰਿਟੀ 'ਚ ਇੰਟਰਨੈਸ਼ਨਲ ਲੈਵਲ ਉੱਤੇ ਪੰਜਾਬੀ ਲੋਕ ਰੱਖੇ ਹੋਏ ਨੇ, ਬੜੇ ਬੜੇ ਬੈਂਕਾਂ ਦੇ ਸੀ ਈ ਓ ਪੰਜਾਬੀ ਰੱਖੇ ਹੋਏ ਨੇ। ਮੈਨੂੰ ਨਹੀਂ ਸਮਝ ਆਉਂਦੀ ਵੀ ਤੁਸੀਂ ਕਿਉਂ ਸਮਾਜ ਦੇ ਵਿੱਚ ਘ੍ਰਿਣਾ ਫੈਲਾਉਣ ਵਾਲੀਆਂ, ਨਫ਼ਰਤ ਫੈਲਾਉਣ ਵਾਲੀਆਂ ਗੱਲਾਂ ਕਰਦੇ ਹੋ। ਸੋ ਇਹੋ ਜਿਹੀਆਂ ਸਟੇਟਮੈਂਟਸ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ। ਇਹੋ ਜਿਹੀਆਂ ਸਟੇਟਮੈਂਟਸ ਬਹੁਤ ਸਾਰੇ ਅਨਸਰ ਇਹੋ ਜਿਹੇ ਪਿੱਛੋਂ ਚਾਬੀ ਦੇਣ ਵਾਲੇ ਉੱਠਦੇ ਨੇ, ਸਮਾਜ ਦਾ ਮਾਹੌਲ ਖਰਾਬ ਕਰਨ ਵਾਲੇ ਉੱਠਦੇ, ਉਹਨਾਂ ਵੱਲ ਧਿਆਨ ਦੇਣਾ ਹੀ ਨਹੀਂ ਚਾਹੀਦਾ। ਹਿਮਾਚਲ ਦੇ ਲੋਕ ਵੀ ਸਿਆਣੇ ਨੇ ਤੇ ਪੰਜਾਬੀ ਵੀ ਸਿਆਣੇ ਨੇ। Thank you ਜੀ।
ਬਿਲਕੁਲ ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਅੱਜ ਅਸੀਂ ਖਰੜ ਦੀ ਤੁਹਾਨੂੰ ਜਿਹੜੀ ਤਸਵੀਰ ਵਿਖਾ ਰਹੇ ਹਾਂ, ਅਨਮੋਲ ਗਗਨ ਮਾਨ ਇੱਥੇ ਪਹੁੰਚੇ ਔਰ ਵਿਧਾਇਕ ਦੇ ਤੌਰ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਇਸ ਹਲਕੇ ਦੇ ਵਿੱਚ ਹੁਣ ਇਸ ਹਲਕੇ ਦੀ ਸੂਰਤ ਨੂੰ ਬਦਲਣ ਦੀ ਇਹਨਾਂ ਦੀ ਪੂਰੀ ਕੋਸ਼ਿਸ਼ ਰਹੇਗੀ। ਸੀਵਰੇਜ ਦੀ ਗੱਲ ਕੀਤੀ ਹੈ, ਐਸ ਟੀ ਪੀ ਪਲਾਂਟਸ ਦੀ ਗੱਲ ਕੀਤੀ ਹੈ, ਇਸ ਤੋਂ ਇਲਾਵਾ ਇਹਨਾਂ ਨੇ ਟਿਊਬਵੈਲਸ ਦੀ ਗੱਲ ਕੀਤੀ ਹੈ, ਸੜਕਾਂ ਦੀ ਗੱਲ ਕੀਤੀ ਹੈ, ਯਾਨੀ ਬਹੁਤ ਵੱਡੇ ਉਪਰਾਲੇ ਕਹਿ ਰਹੇ ਨੇ ਕਿ ਸਰਕਾਰ ਜਿਹੜੀ ਹੈ ਇਸ ਹਲਕੇ ਦੇ ਲਈ ਸ਼ੁਰੂ ਕਰਨ ਜਾ ਰਹੀ ਹੈ। ਵੱਡੀਆਂ ਸੁਗਾਤਾਂ ਇਸ ਹਲਕੇ ਨੂੰ ਮਿਲਣਗੀਆਂ। ਵੇਖਣ ਵਾਲੀ ਗੱਲ ਰਹੇਗੀ ਕਿ ਇਹਨਾਂ ਦੇ ਉਪਰਾਲੇ ਜਿਹੜੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਲਕੇ ਦੀ ਸੂਰਤ ਅਤੇ ਸਿਹਤ ਨੂੰ ਸੁਧਾਰਨ ਦੇ ਵਿੱਚ ਕਿੰਨੇ ਕੁ ਕਾਰਗਰ ਸਾਬਿਤ ਹੁੰਦੇ ਨੇ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਖਰੜ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।